ਸੋ ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰਾਂ ਬੇਲੀਆਂ ਨੂੰ ਤੇ ਸਾਰੇ ਹੀ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਦੋਸਤੋ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦਾ ਵਲੌਗ ਹੈ ਜਿਹੜਾ ਉਹ ਬਹੁਤ ਹੀ ਖਾਸ ਹੋਣ ਜਾ ਰਿਹਾ ਹੈਗਾ। ਪਿੱਛੇ ਦੀ ਤਿਆਰੀ ਵਿਆਰੀ ਤੁਸੀਂ ਦੇਖ ਹੀ ਸਕਦੇ ਹੋਗੇ ਕਿ ਸਾਡੇ ਨੰਨੇ ਮੁੰਨੇ ਬੱਚੇ ਲੱਗੇ ਹੋਏ ਨੇ। ਅਸੀਂ ਹਰ ਇੱਕ ਦਿਨ ਨੂੰ, ਮਤਲਬ ਹਰ ਇੱਕ ਦਿਨ ਨੂੰ ਅਸੀਂ ਕਹਿੰਦੇ ਵੀ ਆਪਾਂ ਇੱਕ ਨਵੇਂ ਜਿਹੇ ਢੰਗ ਨਾਲ ਜਿਉਂਦੇ ਹਾਂ, ਹਨਾ। ਤੇ ਬਹੁਤ ਖੁਸ਼ੀ ਦਾ ਦਿਨ ਆ ਸਾਡੇ ਲਈ ਕਿ ਅੱਜ ਸਾਡੀ ਪਿਆਰੀ ਧੀ ਰੁਪਿੰਦਰ ਕੌਰ ਦਾ ਜਨਮ ਦਿਨ ਅੱਜ। ਸੋ ਰੁਪਿੰਦਰ ਕਿੱਧਰ ਗਈ ਰੁਪਿੰਦਰ?
ਰੁਪਿੰਦਰ ਅੰਦਰ ਚਲੀ ਗਈ।
ਅੱਛਾ, ਅਜੇ ਤਿਆਰੀ ਵਿਆਰੀ ਕਰਦੇ ਆ। ਰੁਪਿੰਦਰ ਨੂੰ ਲੈ ਕੇ ਆਓ ਲਖਵੀਰ ਨਾਲ। ਸੋ ਸਾਡੇ ਬਹੁਤ ਹੀ ਬੱਚੇ ਪਿਆਰੇ ਨੇਗੇ। ਇਹ ਸਾਡੀ ਛੋਟੀ ਧੀ ਹੈ ਨਵਜੋਤ, ਰੁਪਿੰਦਰ ਕੌਰ। ਸੋ ਅੱਜ ਵੱਡੀਆਂ ਬੱਚੀਆਂ ਵੱਲੋਂ ਇਹ ਨਵਜੋਤ ਦੇ, ਸੌਰੀ, ਰੁਪਿੰਦਰ ਦੇ ਬਰਥਡੇ ਦੀ ਤਿਆਰੀ ਵਿਆਰੀ ਕੀਤੀ ਜਾ ਰਹੀ ਹੈ। ਉਰੇ ਆਜੋ ਪੁੱਤਰ, ਆਜੋ, ਆਜੋ। ਡੈਡੀ ਕੋਲ ਚੱਲੋ। ਸੋ ਬਹੁਤ ਹੀ ਪਿਆਰੇ ਬੱਚੇ ਨੇਗੇ।
ਰੰਗ ਜਿਹੜੇ ਮਿਲ ਜਾਣਗੇ ਇੱਥੇ ਹੋਰ।
ਬਾਕੀ ਇਹਨੂੰ ਪੁੱਛ ਲਓ ਵੀ ਕਿਹੜਾ ਫਿੱਟ ਹੈ।
ਕਿਹੜਾ ਕਲਰ ਲੈਣਾ ਬੇਟਾ? ਹੈਂ? ਕਿਹੜਾ ਲਓਗੇ ਦੱਸੋ? ਹੈਂ? ਦੱਸ।
ਦੇਖ ਬਈ, ਦੇਖ।
ਦੱਸੋ ਕਿਹੜਾ ਲਓਗੇ?
ਲਓ ਜੀ, ਕੀਰਤ ਆਪਣੀ ਮੰਮਾ ਨਾਲ ਕਰ ਰਹੀ ਹੈ ਸ਼ਾਪਿੰਗ ਅੱਜ। ਪਿਆਰਾ ਜਿਹਾ ਬੱਚਾ, ਇਹਦਾ ਹੈਗਾ ਅੱਜ ਬਰਥਡੇ।
ਪਸੰਦ ਆ ਤੁਹਾਡੇ?
ਦੇਖਾਂ, ਦੇਖਾਂ ਕੀਰਤ। ਓਏ ਹਾਂ, ਆਹ ਸੋਹਣਾ ਲੱਗਦਾ।
ਇਹ ਰੰਗ ਨਾਲ
ਵਿੱਕੀ ਫੜਾਈ ਖੜੀ ਆ, ਮੈਨੂੰ ਫੜਾ।
ਲਓ ਜੀ, ਕੀਰਤ ਵਾਸਤੇ ਇੱਕ ਡਰੈਸ ਚੂਜ਼ ਕੀਤੀ ਹੈ। ਇੱਧਰ ਦੇਖੋ ਮੇਰੇ ਕੰਨੀ, ਦੇਖਾਂ। ਫਿੱਟ ਹੈ ਇਹ? ਪਸੰਦ ਹੈ ਤੈਨੂੰ? ਤੇ ਸੋਹਣੀ ਹੈ ਲੱਗੀ। ਦੇਖਿਓ ਲਾ ਕੇ ਲੱਗੀ। ਆਹ ਆਈਟਮ ਬਹੁਤ ਸੋਹਣੀ ਹੈ। ਆ ਪਾਇਓ ਮਾੜਾ ਜਿਹਾ, ਦੇਖਿਓ ਲਾ ਕੇ ਤੇ। ਰਾਣੇ ਖੜਾ ਹੋ ਪੁੱਤ, ਮਾੜਾ ਜਿਹਾ ਖੜਾ ਹੋ। ਲਓ ਜੀ, ਕੀਰਤ ਵਾਸਤੇ ਆਪਾਂ ਲੈ ਰਹੇ ਹਾਂ ਹੁਣ ਸਲਵਾਰ ਕਮੀਜ਼। ਆਹਾ ਹਾ ਹਾ। ਪਾ ਦੇ, ਪਾ ਦੇ।
ਮੈਂ ਪਾ ਦਿੰਦੀ।
ਰਾਣੇ।
ਲਓ ਜੀ, ਰੁਪਿੰਦਰ ਵਾਸਤੇ ਆਹ ਸੂਟ ਸਿਲੈਕਟ ਕਰ ਲਿਆ ਲਖਵੀਰ ਨੇ। ਅੱਜ ਇਹਦਾ ਹੈਗਾ ਹੈਪੀ ਬਰਥਡੇ। ਲਓ ਜੀ, ਹੁਣ ਆਪਾਂ ਸਾਹਮਣੇ ਕਾਊਂਟਰ ਤੇ ਕਰਾਂਗੇ ਪੇਮੈਂਟ। ਇਹ ਲਖਵੀਰ ਨੇ ਲਿਆ ਗਿਆ ਰੁਪਿੰਦਰ ਵਾਸਤੇ ਸੂਟ। ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ, ਬਾਈ ਹੁਣਾਂ ਨੂੰ ਪੇਮੈਂਟ। ਲਓ ਜੀ, ਰੁਪਿੰਦਰ ਦੇ ਬਰਥਡੇ ਨੂੰ ਮੁੱਖ ਰੱਖਦੇ ਹੋਏ ਸਾਡੀਆਂ ਪਿਆਰੀਆਂ ਪਿਆਰੀਆਂ ਧੀਆਂ ਵੱਲੋਂ, ਰੁਪਿੰਦਰ ਦਾ ਅੱਜ ਪਹਿਲੀ ਵਾਰ ਪਰਿਵਾਰ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਹ ਸਾਡੀ ਵੱਡੀ ਗੁੜੀਆ ਗੁਰਲੀਨ ਕੌਰ, ਇਧਰ ਸਾਡੀ ਛੋਟੀ ਧੀ ਹੈ ਨਵਜੋਤ ਕੌਰ, ਤੇ ਉਹਦੇ ਪਿੱਛੇ ਦੀ ਜਿਹੜੀ ਕਹਾਣੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਡੇ ਪਿਆਰੇ ਪਿਆਰੇ ਬੱਚੇ ਕਰ ਰਹੇ ਨੇ ਤਿਆਰੀ ਵਿਆਰੀ ਹੁਣ।
ਲਓ ਜੀ, ਇੱਕ ਕੀਰਤ ਵਾਸਤੇ ਲੈਤੀ ਆ ਕੈਪ।
ਲਓ, ਸਿੱਧਾ ਸਿੱਧਾ ਜਿਹਾ ਟੇਢਾ ਨਾ ਕਰ। ਲਓ ਜੀ, ਕੀਰਤ ਆਪਣੇ ਮਿੱਤਰਾਂ ਬੇਲੀਆਂ ਨੂੰ ਹੈ ਸਾਰਿਆਂ ਨੂੰ ਲੱਗਿਆ ਇਨਵਾਈਟ ਕਰਨ। ਕੀਰਤ ਦਾ ਹੈਗਾ ਅੱਜ ਜਨਮ ਦਿਨ। ਇਹਨੂੰ ਵੀ ਕਹਦੇ, ਟਿਕ ਟਿਕ ਨੂੰ ਕਹਦੇ, ਕਹਦੇ ਟਿਕ ਟਿਕ ਆ ਜਾ। ਆਹ ਦਿਖਾ ਦੇ, ਬੰਦਾ ਇੰਨਾ ਸੋਹਣਾ ਟੋਪੀ ਲਈ ਬੈਠਾ ਹੈਗਾ। ਇਹਦਾ ਪਹਿਲਾ ਜਨਮ ਦਿਨ ਮਨਾਇਆ ਜਾ ਰਿਹਾ ਅੱਜ। ਕਹਦੇ ਆ ਜਾ ਵੀ ਆ ਜਾ। ਹੈਲੋ, ਕਿਵੇਂ ਆ? ਠੀਕ ਹੈ, ਆ ਜਾ ਫਿਰ ਕੇਕ ਕੱਟਦੇ ਆ, ਜਾ ਭੱਜਾ। ਲੈ ਵੀ ਕਾਕਾ ਅੱਜ ਜਨਮ ਦਿਨ ਮਨਾ ਰਿਹਾ ਆਪਣਾ।
ਮੇਰੀ ਫੋਟੋ ਹੀ ਖਿੱਚੀ ਇਹਦੇ ਨਾਲ।
ਹੈਂ, ਐਂ ਕਰਦੀ ਹੈ। ਲਓ ਜੀ, ਕਾਕੇ ਦੀ ਦਾਦੀ ਜੀ ਇਹਨੂੰ ਕਰ ਰਹੇ ਨੇ ਵਿਸ਼।
ਬਈ ਹੈਪੀ ਬਰਥਡੇ ਟੂ you. ਆ ਜਾ ਜਾ, ਤੂੰ ਟਮਾਟਰ ਖਾ ਲੈ ਭੈਣੇ, ਰੋਟੀ ਛੱਡ ਕੇ ਟਮਾਟਰ ਖਾ ਲੈ।
ਦੰਦੀ ਵੱਢ ਲੈ, ਵੱਢ ਲਾ, ਵੱਢ ਲਾ। ਤੇ ਪੁੱਛ ਲੈ, ਕਹੇ ਦਾਦੀ ਠੀਕ ਆ ਤੂੰ?
ਕਿੰਨਾ ਪਿਆਰਾ ਲੱਗਦਾ।
ਪੁੱਛ ਤਾਂ ਲੈ, ਕਹੇ ਦਾਦੀ ਠੀਕ ਆ ਤੂੰ?
ਮੰਮਾ ਨੇ ਕੀਤੀ ਆ।
ਲਓ, ਇਧਰ ਸਾਡੇ ਨਾਨੀ ਜੀ ਬੈਠੇ ਨੇਗੇ, ਸ਼ਾਮ ਦੀ ਸਬਜ਼ੀ ਭਾਜੀ ਦਾ ਕੰਮ ਕਰ ਰਹੇ ਨੇ ਸਟਾਰਟ। ਆਹ ਸਾਡੇ ਇਧਰ ਪਿਆਰੇ ਪਿਆਰੇ ਬੱਚੇ ਨੇ, ਬਹੁਤ ਸ਼ਰਾਰਤੀ ਨੇਗੇ, ਮੋਟਰਸਾਈਕਲ ਰਿਪੇਅਰ ਕਰ ਰਹੇ ਨੇ।
ਨਹੀਂ, ਦਾਦਿਆਂ ਨੂੰ ਤਾਂ ਡੀਕ ਦੇਖੀ, ਦਾਦੇ ਨੂੰ ਤਾਂ ਡੀਕ ਲੈਂਦੀ।
ਲੈ ਵੀ ਆਜੋ ਫਿਰ ਆਪਾਂ ਕਾਕੇ ਦਾ ਜਨਮ ਦਿਨ ਮਨਾ ਦਈਏ ਪਹਿਲਾਂ।
ਲੈ ਦੇਖੀ, ਆ ਤਾਂ ਪਾ ਲੈ।
ਆਜੋ ਆਜੋ,
ਆ ਟਮਾਟਰ ਦੇ ਜਾ ਪੁੱਤ।
ਕਹਦੇ ਆ ਜਾ ਬੇਬੇ,
ਨਾਨੀ ਨੂੰ ਵੀ ਲੈ ਜਾ। ਨਾਨੀ ਅੱਜ ਨਹੀਂ।
ਕਹਦੇ ਆਜੋ ਜੀ।
ਲਓ ਜੀ, ਕਾਕਾ ਆਪਣੇ ਮਿੱਤਰਾਂ ਬੇਲੀਆਂ ਨੂੰ ਕਰਿਆ ਇਨਵਾਈਟ ਤੇ ਹੁਣ ਇਹਦਾ ਮਨਾਵਾਂਗੇ ਆਪਾਂ ਜਨਮ ਦਿਨ। ਆ ਜਾ, ਕਹਿੰਦੇ ਆਪਾਂ ਹੈਪੀ ਬਰਥਡੇ ਮਨਾਵਾਂਗੇ। ਲਓ ਜੀ, ਕੀਰਤ ਦੇ ਮਿੱਤਰ ਬੇਲੀ ਪਹੁੰਚ ਚੁੱਕੇ ਨੇ ਸਾਰੇ। ਲਓ ਜੀ, ਕਾਕੇ ਦੇ ਜਨਮ ਦਿਨ ਦੀ ਹੋ ਰਹੀ ਹੈ ਤਿਆਰੀ ਵਿਆਰੀ ਕਰੀ ਜਾ ਰਹੀ ਹੈ। ਸੋ ਗੁਬਾਰੇ ਗਬੂਰੇ ਤਾਂ ਆਪਣੇ ਤਾਂ ਘਰੇ ਹੀ ਪਏ ਸੀਗੇ, ਜਵਾਕਾਂ ਨੇ ਚੇਪ ਤੇ ਹੁਣ ਨਾਲ। ਅੱਜ ਇਹਦਾ ਆਪਾਂ ਜਿਹੜਾ ਜਨਮ ਦਿਨ ਆ 3 ਸਾਲਾਂ ਬਾਅਦ ਮਨਾ ਰਹੇ ਹੈਗੇ। ਇਹਦਾ ਪਹਿਲਾਂ ਤਾਂ ਇਹਦੀ ਵਿਚਾਰੇ ਦੀ ਕੀ ਕਹਿੰਦੇ ਆ, ਆਪਣੇ ਜਨਮ ਪੱਤਰੀ ਦੀ ਜਿਹੜੀ ਅੱਜ 3 ਸਾਲਾਂ ਬਾਅਦ ਇਹਦੀ ਜਨਮ ਪੱਤਰੀ ਬਣਵਾਈ ਤੀ ਅਸੀਂ ਨੇ, ਤੇ ਇਹਦਾ ਜਨਮ ਦਿਨ ਪਹਿਲੀ ਵਾਰ ਮਨਾਇਆ ਜਾ ਰਿਹਾ। ਹੁਣ ਇਹਨੂੰ ਜਿਉਂ-ਜਿਉਂ ਵੱਡੀ ਹੋਈ ਜਾਂਦੀ ਹੈ, ਇਹਨੂੰ ਸੂਝ ਵੀ ਆਉਂਦੀ ਹੈ, ਹਨਾ। ਕਿਤੇ ਇਹਦੀ ਮੰਮਾ ਨੇ ਕੱਲ੍ਹ ਇਹਨੂੰ ਹਾਸੇ ਮਜ਼ਾਕ 'ਚ ਕਹਿ ਤਾ ਵੀ ਤੇਰਾ ਜਨਮ ਦਿਨ ਹੈਗਾ, ਇਹ ਕਹਿੰਦੀ ਵੀ ਮੇਰਾ ਵੀ ਜਨਮ ਦਿਨ ਮਨਾਓ ਫਿਰ। ਲਓ ਸੋ ਕਾਕੇ ਦੇ ਕੋਲੇ ਆਪਾਂ ਲੈ ਕੇ ਚੱਲਦੇ ਹਾਂ। ਹੋਰ ਵੀ ਕਾਕੇ ਠੀਕ ਹੈ? ਖੁਸ਼ ਹੈ ਕਾਕੇ, ਖੁਸ਼ ਹੈ ਪੂਰਾ? ਹੈ ਕਾਕਾ ਖੁਸ਼ ਆ ਪੂਰਾ। ਲਓ ਜੀ, ਕਾਕਾ ਆਹ ਪੇਸਟਰੀਆਂ ਵਗੈਰਾ ਲੈ ਕੇ ਆਇਆ ਅੱਜ।
ਨਹੀਂ ਖਾਤੇ, ਇੱਕ ਮਿੰਟ।
ਮੋਮਬੱਤੀ ਵਾਲੀ ਮੋਮਬੱਤੀ।
ਬਸ ਖੜ ਜਾਓ, ਕੋਲੇ ਖੜ ਜਾਓ ਸਾਰੇ ਨੇ। ਹੋ ਜਾਓ, ਨਾਲ ਹੀ ਹੋ ਜਾਓ, ਨਾਲ ਹੀ ਖੜ ਬੇਬੇ, ਖੜ ਜਾਓ ਤੁਸੀਂ ਵੀ ਨਾਲ ਹੀ, ਉੱਥੇ ਹੀ ਵਗ ਚਲੋ ਬਸ। ਲਓ ਜੀ, ਬਹੁਤ ਹੀ ਧਮਾਕੇਦਾਰ ਐਂਟਰੀ ਕਾਕੇ ਦੇ ਜਨਮ ਦਿਨ ਤੇ ਅੱਜ ਬਹੁਤ ਜ਼ਿਆਦਾ ਇਕੱਠ ਵੱਠ ਹੈਗਾ। ਕਾਕੇ ਨੂੰ ਇੰਨਾ ਹੈ ਨਹੀਂ ਸੀਗਾ ਵੀ ਅੱਜ ਵੀ ਇੰਨਾ ਪ੍ਰਬੰਧ ਕੀਤਾ ਜਾਊਗਾ, ਤੇ ਬਹੁਤ ਵਧੀਆ ਅੱਜ ਕਾਕੇ ਲਈ ਫੰਕਸ਼ਨ ਹੋ ਰਿਹਾ ਹੈਗਾ। ਇੱਧਰ ਨੂੰ ਦੇਖਣਾ ਪੁੱਤਰਾ।
ਦੇਖੀ ਕਾਕੇ ਇੱਧਰ ਓਏ।
ਚਲ ਫੂਕ ਤਾਂ ਮਾਰੋ।
ਚੱਲ ਕੀਰਤ ਮਾਰ ਬਈ।
ਫੂਕ ਮਾਰ ਦੇ।
Happy birthday to you. Happy birthday to you. Happy birthday.
ਲੈ ਮੋਮਬੱਤੀ ਲਾ ਦੇ, ਮੋਮਬੱਤੀ ਲਾ ਦੇ।
Happy birthday to you.
ਖੜ ਜਾ, ਖੜ ਜਾ, ਖੜ ਜਾ।
ਆਪੇ ਕੱਟੂਗੀ ਆਪੇ।
ਖੜ ਜਾ ਪੁੱਤ, ਡੈਡੀ ਵੀ ਆਉਣਗੇ। ਖੜ ਜਾ। ਆ ਜਾ, ਭੱਜ ਗਈ ਹੁਣ ਤਾਂ, ਕਰ ਦੂੰ ਸਾਰਾ ਕੁਛ।
ਲੈ ਫੜੋ, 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 ਲਾ ਦੋ ਸਾਰਿਆਂ ਨੇ, ਲਾ ਦੋ ਹੱਥ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ। ਲੈ ਇੱਕ ਤੇਰੇ ਚਾਚੂ ਤੇ ਤੇਰੀ ਆਂਟੀ ਨਾਲ ਫੜ ਕੇ ਕਟਾ ਦੇ। ਲੈ ਵੀ ਤੁਸੀਂ ਵੀ ਕਟਾ ਦਿਓ, ਕਟਾ ਦਿਓ, ਕਟਾ ਦਿਓ। ਉਧਰ ਤੇਰੀ ਆਂਟੀ ਨਾਲ ਲੱਗ ਕੇ ਕਟਾ ਦੇ। Happy birthday. ਹਾਂ ਮੈਂ ਉਹ ਲਿਆਉਣਾਗਾ।
Happy birthday to you.
ਇਹ ਪਰਸ ਪਾਲਾ।
ਲੈ ਫੋਟੋ ਕਰਾਂ। ਲੈ ਇੱਧਰ ਚੱਕੀ ਕਾਕੇ।
ਗੰਜੂ, ਫੋਟੋ ਕਰਾ ਲਾ ਉਧਰ।
ਇੱਧਰ ਦੇਖੀ ਕਾਕੇ।
ਕਾਕੇ, ਇੱਧਰ ਜਾ ਕੇ ਚਾਚੂ ਬਣੇ, ਚਾਚੂ ਬਣੇ।
ਭੁੱਖ ਲੱਗੀ ਪਈ ਆ ਕਾਕੇ ਨੂੰ।
ਇੱਧਰ।
ਚਾਚੂ ਕੰਨੀ।
ਫੜੀ ਚੱਲ ਪੈਸੇ।
ਉਹ ਇਹ ਤਾਂ ਉਹੀ ਸੀਗਾ ਇੱਕ ਫੰਕਸ਼ਨ।
ਅੱਲਾ ਕਰਕੇ ਬਈ। ਬਸ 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 ਬਸ।
ਇਹ ਤਾਂ ਸਾਰਾ ਆਪ ਬਾਜੂ ਕੇਕ ਦੇਖ ਆਪ ਹੀ ਖਾਈ ਜਾਂਦਾ ਤਾਂ।
ਨਬੂ।
ਲਓ ਜੀ, ਸਾਡੀ ਮਾਸੀ ਜੀ ਵੱਲੋਂ ਬੱਚੇ ਨੂੰ ਗਿਫਟ ਦਿੱਤਾ ਜਾ ਰਿਹਾ ਹੈਗਾ। ਪਿੰਡਾਂ ਦੇ ਵਿੱਚ ਤਾਂ ਪੈਸਿਆਂ ਨਾਲ ਹੀ ਮਾਨ ਸਨਮਾਨ ਹੁੰਦਾ ਹੈਗਾ, ਸੋ ਬੱਚੇ ਦਾ ਕਰ ਰਿਹਾ ਇਹਨੇ ਮਾਨਤਾਨ। ਬੱਲੇ ਬੱਲੇ ਬੱਲੇ, ਦੇਖੋ ਆਹ ਦੇਖੋ ਕਿੱਡਾ ਨੋਟ ਦਿੱਤਾ ਇਹਦੀ ਦਾਦੀ ਨੇ। ਦਿਖਾਈ ਵੀ ਦਿਖਾਈ, ਆਹਾ ਖਾ ਦੇ ਚੱਕ ਕੇ, ਇਧਰ ਨੂੰ ਵੀ ਦਿਖਾ ਦੇ। ਇਹਦਾ ਬੰਦਾ ਭਗਤ ਹੈ, ਇਹਨੂੰ ਕੁਝ ਨਹੀਂ ਪਤਾ ਹੈਗਾ। ਦੇਖੋ ਆਹ ਦੇਖੋ ਘੜੀ ਦੇ ਹੈ, ਇਹਨੂੰ ਤਾਂ ਇਕੱਲੇ ਪੇਸਟਰੀਆਂ ਦੀ ਲੱਗੀ ਪਈ ਆ ਬਸ ਵੀ ਪੇਸਟਰੀਆਂ ਖਾਣੀਆਂ ਨੇ ਹੈ। ਲਓ ਜੀ, ਇਹ ਸਾਡੇ ਕਾਕੇ ਦਾ ਸੀਗਾ ਜਨਮ ਦਿਨ ਅੱਜ ਦਾ। ਘੈਂਟ ਫਨ ਸਨ। ਹੁਣ ਸਾਰਿਆਂ ਨੂੰ ਆਪਾਂ ਪੇਸਟਰੀਆਂ ਵੰਡਾਂਗੇ, ਹੈਨਾ। ਲੈ ਭਾਈ, ਪੇਸਟਰੀਆਂ ਇਹ 'ਚ ਪਾ ਦਿਓ ਸਾਰਿਆਂ ਨੂੰ, ਕੱਟ ਕੱਟ ਕੇ ਨਾ ਸਾਰਿਆਂ ਨੂੰ ਦੇ ਦਿਓ। ਹੋਰ ਇਹਦਾ ਫਨ ਸਨ ਹੈ ਬਸ, ਇਹਦਾ ਮੌਜ ਮਸਤੀਆਂ।
ਲਾ ਨਾ ਹੁਣ ਪਾਈ ਰੱਖ।
ਲਓ ਜੀ, ਸਾਰਿਆਂ ਨੂੰ ਹੁਣ ਪੇਸਟਰੀਆਂ ਵਗੈਰਾ ਵਰਤਾਵਾਂਗੇ ਸਾਰਿਆਂ ਨੂੰ। ਕਾਕੇ ਨੂੰ ਕੋਈ ਪੈਸਿਆਂ ਦਾ ਨਹੀਂ ਹੈਗਾ ਕੁਛ ਨਹੀਂ, ਕਾਕੇ ਨੂੰ ਤਾਂ ਨਾ ਜਲਦੀ ਜਲਦੀ ਲੱਗਿਆ ਪਿਆ ਹੈਗਾ ਵੀ ਮੈਂ ਪੇਸਟਰੀਆਂ ਖਾ ਲਾਂ, ਹੈ ਨਾ।
ਲੈ ਕੇ ਤੂੰ ਆ ਲੈ ਆ ਖਾ ਲਾ।
ਇਹਦੇ ਬਹਿ ਜਾਓ ਜੀ, ਟੇਬਲ ਲੈ ਲਓ। ਟਿਕ ਟਿਕ ਨੂੰ ਆ ਗਈ ਪੇਸਟਰੀ। ਆ ਸੀਰਤ ਨੂੰ ਦੇ ਦਿਓ, ਸੀਰਤ।
ਆ ਦੇ ਮੈਨੂੰ ਕੋਈ।
ਆ ਫੜਿਓ।
ਨਬੂ ਚੱਕ ਕਰ।
ਲਓ ਜੀ ਲਓ, ਕਾਕੇ ਦੇ ਜਨਮ ਦਿਨ ਤੇ ਸਾਡੇ ਅੱਜ ਵਿਸ਼ੇਸ਼ ਮਹਿਮਾਨ ਪਹੁੰਚੇ ਸਾਰੇ। ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ ਸਾਰਿਆਂ ਦਾ। ਸਾਡੇ ਨਾ ਘਰੇ ਮਿਸਤਰੀ ਲੱਗੇ ਹੋਣ ਕਰਕੇ ਖਲਾਰਾ ਜਿਹਾ ਪਿਆ ਪਿਆ ਗਿਆ, ਪਰ ਫੇਰ ਵੀ ਚਲੋ ਕੋਈ ਨਾ ਜੀ, ਖਲਾਰੇ ਖਲੂਰੇ ਤਾਂ ਚੱਲਦੇ ਹੀ ਰਹਿੰਦੇ ਨੇ, ਹਨਾ। ਫਨ ਸ਼ਨ ਕਰਦੇ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ।
ਗੰਜੂ ਤਾਂ ਦੋਨੇ ਹੱਥਾਂ ਨਾਲ। ਆ ਲੈ, ਆ ਗਈ ਮਾਸੀ। ਆ ਲੈ ਆ ਮਾਸੀ ਨੂੰ ਤਾਂ ਮੀਨਾ ਮਾਸੀ ਨੂੰ ਤਾਂ ਦੇ ਦੇ।
ਮੋਟੀ ਦਾਦੀ ਨੂੰ।
ਉਹਦੇ ਕਰੀਮ ਲਾ ਲਾ ਖਾਂਦੀ ਉਹ।
ਨੀ ਕੁੜੀਏ।
ਮੋਟੀ ਦਾਦੀ ਨੂੰ।
ਮੋਟੀ ਦਾਦੀ ਨੂੰ।
ਓਏ ਟਿਕ ਟਿਕ ਕਿਵੇਂ ਖਾਂਦੀ ਆ ਓਏ, ਉਹ ਦੇਖੋ ਉਧਰ।
ਖਾਣ ਦਾ ਹੀ ਲੱਗਿਆ ਪਿਆ। ਲੈ ਟਿਕ ਟਿਕ ਲੈ ਟਿਕ ਟਿਕ।
ਕੱਲ ਚੱਲੀ ਟਿਊਸ਼ਨ।
ਹੋਰ ਪੜ ਜਾ।
ਸੋ ਇਹ ਸੀਗਾ ਜੀ ਅੱਜ ਦਾ ਰੁਪਿੰਦਰ ਦਾ ਜਨਮ ਦਿਨ। ਸੋ ਗੱਲ ਕਰ ਲਈਏ, ਰੁਪਿੰਦਰ ਸਾਡੀ ਤੀਜੀ ਧੀ ਹੈ, ਮਤਲਬ ਜਿਹਦੇ ਜਨਮ ਦੇ ਵੇਲੇ, ਜਦੋਂ ਉਹਦਾ ਜਨਮ ਹੋਇਆ, ਬਹੁਤ ਜ਼ਿਆਦਾ ਸ਼ੋਰ ਸ਼ਰਾਬਾ, ਮਤਲਬ ਬਹੁਤ ਹੀ ਗਮਗੀਨ ਜਿਹਾ ਮਾਹੌਲ ਸੀਗਾ ਜਿੱਦਣ ਉਹਦਾ ਜਨਮ ਹੋਇਆ ਹੈਗਾ, ਸੌਰੀ। ਤੇ ਕਿਸੇ ਨੇ ਮਤਲਬ ਆਪਾਂ ਡੋਲੇ ਨਹੀਂ ਹੈਗੇ।
ਹਾਂਜੀ, ਇਹ ਹੈਗਾ ਜੀ ਪੰਜਵੀਂ ਧੀ ਦਾ ਜਨਮ ਹੈ, ਸਾਡੀ ਧੀ।
ਦੋ ਬੱਚੇ ਪਹਿਲਾਂ ਸਾਡੇ ਮਤਲਬ ਉਹਨਾਂ ਦੀ ਡੈਥ ਹੋ ਗਈ ਸੀ।
ਹਾਂਜੀ।
ਸੋ ਇਹ ਤੀਸਰਾ ਬੱਚਾ ਸੀ ਜੋ ਜਦੋਂ ਪਤਾ ਲੱਗਿਆ ਪਰਿਵਾਰ ਦੇ ਵਿੱਚ ਵੀ ਇਹ ਧੀ ਹੈ ਤੇ ਵੀ ਗੁੜੀਆ ਨੇ ਜਨਮ ਲਿਆ ਹੈ ਨਾ, ਸੋ ਬਹੁਤ ਹੀ ਗਮਗੀਨ ਮਾਹੌਲ ਸੀਗਾ, ਜਿਵੇਂ ਕੋਈ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਹੋ ਗਈ ਹੋਵੇ ਹੈ ਨਾ, ਕੁਝ ਇਸ ਤਰ੍ਹਾਂ ਦਾ ਮਾਹੌਲ ਸੀਗਾ। ਚਲੋ, ਜਿਸ ਨੂੰ ਵੀ ਪਰਮਾਤਮਾ ਨੇ ਸਾਜਿਆ ਹੈਗਾ, ਉਹਨੇ ਹਰ ਹੀਲੇ ਕਿਵੇਂ ਨਾ ਕਿਵੇਂ ਹੈ ਨਾ ਜ਼ਿੰਦਗੀ ਬਸਰ ਆਪਣੀ, ਮਤਲਬ ਉਹਨੇ ਜ਼ਿੰਦਗੀ ਜਿਉਣੀ ਆ ਉਸ ਤਰ੍ਹਾਂ ਹੈ ਨਾ।
ਹਾਂਜੀ।
ਇਸ ਦੇ ਜਨਮ ਤੋਂ ਪਹਿਲਾਂ ਕੁਝ ਚਾਂਸ ਇਹੋ ਜਿਹੇ ਹੋਏ ਕਿ ਲਖਵੀਰ ਦੇ ਉੱਪਰ ਚਾਹ ਪੈ ਗਈ ਸੀ ਉਦੋਂ, ਤੇ ਨਾਲ ਹੀ ਲਖਵੀਰ ਦੇ ਸੱਟ ਵੀ ਲੱਗ ਗਈ ਸੀ, ਮਤਲਬ ਪੇਟ ਦੇ ਬਲ ਇਹ ਡਿੱਗ ਪਏ ਸੀਗੇ ਜਦੋਂ ਇਹਦਾ ਰੁਪਿੰਦਰ ਦਾ ਜਨਮ ਹੋਣ ਵਾਲਾ ਸੀਗਾ। ਤੇ ਬਹੁਤ ਸਾਰੀਆਂ ਦਿੱਕਤਾਂ ਉਦੋਂ ਲਖਵੀਰ ਨੂੰ ਆਈਆਂ। ਆਦੇਸ਼ ਹੌਸਪੀਟਲ ਲੈ ਕੇ ਗਏ, ਸਰਕਾਰੀ ਤੇ ਪਟਿਆਲੇ ਤੱਕ ਵੀ ਮਤਲਬ ਲੈ ਕੇ ਜਾਂਦੇ ਰਹੇ ਹੈਗੇ। ਪਰ ਕਹਿੰਦਾ ਜਿਸ ਕੋ ਰਾਖੇ ਸਾਈਆਂ, ਉਹਨੂੰ ਮਾਰ ਸਕੇ ਨਾ ਕੋਈ, ਹੈ ਨਾ। ਕੀਰਤ ਦਾ ਜੋ ਪਰਮਾਤਮਾ ਵੱਲੋਂ ਮਤਲਬ ਦਾਣਾ ਪਾਣੀ ਲਿਖਿਆ ਹੋਇਆ ਸੀਗਾ, ਸੋ ਬੱਚਾ ਠੀਕ ਠਾਕ ਰਿਹਾ ਹੈ ਨਾ।
ਹਾਂਜੀ।
ਸੋ ਬਈ ਦੋਸਤੋ, ਤਾਂ ਕਰਕੇ ਹੈਗਾ ਸਾਡਾ ਮਤਲਬ ਇੱਕ ਛੋਟਾ ਜਿਹਾ ਮੈਸੇਜ ਵੀ ਹੈ ਨਾਲ ਨਾਲ ਕਿ ਜਿਨ੍ਹਾਂ ਦੇ ਘਰ ਧੀਆਂ ਨੇਗੀਆਂ, ਕੋਈ ਉਹਨਾਂ ਨੂੰ ਨਫ਼ਰਤ ਨਾ ਕਰਿਆ ਕਰੋ। ਇਹ ਤਾਂ ਪੁੱਤਾਂ ਨਾਲੋਂ ਵੀ ਅੱਗੇ ਨੇ, ਹੈ ਨਾ ਲਖਵੀਰ?
ਹਾਂਜੀ, ਹਾਂਜੀ।
ਕਦੇ ਮਨ ਹੌਲਾ ਨਾ ਕਰਿਆ ਕਰੋ। ਮਤਲਬ ਸਾਡਾ ਜਿਹੜਾ ਅੱਜ ਜਨਮ ਦਿਨ ਮਨਾਉਣ ਦਾ ਮੇਨ ਮੰਤਵ ਇਹ ਸੀਗਾ ਕਿ ਸਾਰਿਆਂ ਨੂੰ ਇੱਕ ਮੈਸੇਜ ਪੂਰੇ ਸਮਾਜ ਨੂੰ ਕਿ ਮੁੰਡਾ ਕੁੜੀ ਦੇ ਵਿੱਚ ਕਦੇ ਵੀ ਫਰਕ ਨਾ ਸਮਝੋ।
ਰੱਖਣਾ ਚਾਹੀਦਾ।
ਧੀਆਂ ਨੂੰ ਜਿਉਣ ਦਾ ਹੱਕ ਹੈਗਾ, ਉਹਨਾਂ ਦਾ ਹੱਕ ਕਦੇ ਵੀ ਨਾ ਖੋਹੋ। ਉਹਨਾਂ ਨੰਨ੍ਹੀਆਂ ਪਰੀਆਂ ਨੂੰ ਤੇ ਉਹਨਾਂ ਨੂੰ ਚੰਗਾ ਪੜ੍ਹਾਓ ਲਿਖਾਓ, ਖੇਡਣ ਕੁੱਦਣ ਦਿਓ, ਹੈ ਨਾ? ਇਹੀ ਹੁੰਦਾ ਨਾ ਲਖਵੀਰ?
ਹਾਂਜੀ।
ਸੋ ਸਾਡਾ ਇਹੀ ਮੈਸੇਜ ਸੀਗਾ ਜੀ। ਅੱਜ ਅਸੀਂ ਆਪਣੀ ਪਿਆਰੀ ਜਿਹੀ ਬੱਚੀ ਦਾ ਜਨਮ ਦਿਨ ਮਨਾਇਆ। ਸੋ ਢੇਰ ਸਾਰੀਆਂ ਦੁਆਵਾਂ ਤੁਸੀਂ ਉਸ ਬੱਚੇ ਲਈ ਕਰਨਾ, ਕਿਉਂਕਿ ਥੋੜ੍ਹਾ ਜਿਹਾ ਪਿੱਛੇ ਆਪਣਾ ਰੁਪਿੰਦਰ ਬਿਮਾਰ ਹੋ ਗਈ ਸੀ, ਜਿਹਦਾ ਕਿ ਟਰੀਟਮੈਂਟ PGI ਤੋਂ ਚੱਲਦਾ ਪਿਆ ਹੈਗਾ ਇਸ ਟਾਈਮ। ਸੋ ਰੁਪਿੰਦਰ ਦੇ ਲਈ ਢੇਰ ਸਾਰੀਆਂ ਦੁਆਵਾਂ ਤੁਸੀਂ ਵੀ ਕਰਨੀਆਂ ਜੀ, ਤਾਂ ਕਿ ਬੱਚਾ ਠੀਕ ਠਾਕ ਰਹੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਰੁਪਿੰਦਰ ਬਿਮਾਰ ਹੋ ਗਈ ਸੀ, ਜਿਹਨੂੰ ਅਧਰੰਗ ਦੀ ਥੋੜ੍ਹੀ ਜਿਹੀ ਸ਼ਿਕਾਇਤ ਆਉਣ ਦੇ ਕਾਰਨ ਕੁਝ ਕੁ ਡਿਫੈਕਟ ਸਰੀਰ ਦੇ ਵਿੱਚ ਪਿਆ ਉਹਦੇ ਨਾਲ, ਤੇ ਤੁਹਾਡੀਆਂ ਆਸ ਦੁਆਵਾਂ ਦੇ ਨਾਲ ਉਹ ਵੀ ਸਭ ਠੀਕ ਠਾਕ ਹੋ ਜਾਣਾ ਹੈਗਾ, ਜਿਹਦਾ ਕਿ ਟਰੀਟਮੈਂਟ PGI ਤੋਂ ਚੱਲ ਰਿਹਾ ਲਗਾਤਾਰ। ਸੋ ਅੱਜ ਦੇ ਵਲੌਗ ਵਿੱਚ ਸਿਰਫ ਇੰਨਾ ਹੀ ਸੀ ਦੋਸਤੋ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ ਫਿਰ ਤੋਂ ਪਾਵਾਂਗੇ ਸਾਂਝ। ਤਦ ਤੱਕ ਦੇ ਲਈ ਮੈਂ ਤੁਹਾਡਾ ਵੀਰ ਮਨਜੀਤ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਤੋਂ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।